ਚਾਹੁੰਦੇ ਹੋ ਜੇ ਚੰਡੀਗੜ੍ਹ ਲੈਣਾ ਚਾਹੁੰਦੇ ਹੋ ਤਾਂ ਹੱਥ ਖੜੇ ਕਰਕੇ ਦੱਸੋ। ਚਾਹੁੰਦੇ ਹੋ? ਚਾਹੁੰਦੇ ਹੋ ਕਿ ਚੰਡੀਗੜ੍ਹ ਪੰਜਾਬ ਨੂੰ ਮਿਲੇ? ਇੰਨਾ ਆ ਲੀਡਰਾਂ ਨੇ ਨਹੀਂ ਲੈ ਕੇ ਦੇਣਾ। ਇਹ ਗੱਲ ਕਹਿੰਦੇ ਨੇ ਖਾਕੀ ਨਿੱਕਰ, ਖਾਕੀ ਨਿੱਕਰ। ਸਾਰੇ ਪਾਰਟੀਆਂ ਦੇ ਲੀਡਰਾਂ ਦੇ ਖਾਕੀ ਨਿੱਕਰਾਂ ਪਾਈਆਂ ਹੋਈਆਂ ਨੇ। ਸੁਦੇ ਭਗਵੰਤ ਮਾਨ ਦੇ ਪਾਈ ਹੋਈ ਹੈ, ਪੰਜਾਬ ਦੇ ਮੁੱਖ ਮੰਤਰੀ ਦੇ ਪਾਈ ਹੋਈ ਹੈ। ਇਹ ਗੱਲ ਜੇ ਮੇਰੀ ਝੂਠਿਆ ਦੱਸੋ। ਇਹ ਸਾਰੇ ਬਾਦਲ ਦਲ ਵਾਲੇ, ਉਹਨਾਂ ਨੇ ਵੀ ਖਾਕੀ ਨਿੱਕਰਾਂ ਪਾਈਆਂ ਹੋਈਆਂ ਨੇ, ਇਹ ਕਾਂਗਰਸ ਵਾਲਿਆਂ ਨੇ ਵੀ ਪਾਈਆਂ ਹੋਈਆਂ ਨੇਗੀਆਂ। ਇਹਨਾਂ ਨੇ ਸਾਰਿਆਂ ਨੇ ਜਦੋਂ ਸੱਤਾ ਦੇ ਵਿੱਚ ਰਹੇ ਨੇ, ਇਹਨਾਂ ਨੇ ਕਿਸੇ ਨੇ ਪੰਜਾਬ ਦੀ ਗੱਲ ਨਹੀਂ ਕੀਤੀ। ਇਸ ਕਰਕੇ ਪੰਜਾਬ ਦੇ ਲੋਕੋ, ਪੰਜਾਬ ਦੇ ਨੌਜਵਾਨੋ, ਸੰਘਰਸ਼ੀ ਲੋਕੋ, ਇਹ ਲੜਾਈ ਤੁਹਾਨੂੰ ਲੜਨੀ ਪੈਣੀ ਹੈ। ਜਿੰਨਾ ਟਾਈਮ ਤੁਸੀਂ ਇਹ ਦਿੱਲੀ ਦੀ ਰਾਜਨੀਤੀ ਤੋਂ ਬਾਹਰ ਨਹੀਂ ਆਉਂਦੇ, ਇਹਨਾਂ ਦਿੱਲੀ ਤੋਂ ਚਲੇ ਹੋਏ ਦਲਾਲਾਂ ਦਾ ਵਿਰੋਧ ਨਹੀਂ ਕਰਦੇ, ਓਨਾ ਟਾਈਮ ਤੁਸੀਂ ਐਵੇਂ ਜਿਕਰੂ ਸੜਕਾਂ ਦੇ ਉੱਪਰ ਰਲੋਗੇ, ਐਵੇਂ ਜਿਕਰੂ ਧਰਨਿਆਂ ਦੇ ਵਿੱਚ ਰਲੋਗੇ, ਐਵੇਂ ਜਿਕਰੂ ਤੁਹਾਡੇ ਉੱਪਰ ਡਾਂਗਾਂ ਵਰਨਗੀਆਂ। ਇਸ ਕਰਕੇ ਕਹਿਣਾ ਚਾਹੁੰਦੇ ਆ, ਇਹਨਾਂ ਅਕਾਲੀਆਂ, ਇਹਨਾਂ ਕਾਂਗਰਸੀਆਂ, ਇਹਨਾਂ ਝਾੜੂ ਵਾਲਿਆਂ, ਇਹਨਾਂ ਬੀਜੇਪੀਆਂ ਤੋਂ ਬਾਹਰ ਆ ਜਾਓ, ਇਕੱਠੇ ਹੋ ਕੇ ਲੜ ਲਓ ਜੇ ਪੰਜਾਬ ਦੀ ਲੜਾਈ ਲੜਨੀ ਹੈ। ਇਹ ਸਾਰੇ ਦੇ ਸਾਰੇ ਜ਼ਿੰਮੇਵਾਰ ਨੇਗੇ। ਇੱਥੇ ਆ ਕੇ ਗੱਲਾਂ ਕਰਦੇ ਨੇ ਵੱਡੀਆਂ ਵੱਡੀਆਂ। ਉਹ ਤੁਹਾਡੇ ਕੋਲੇ ਪਾਵਰਾਂ ਨੇ, ਤੁਹਾਡੇ ਕੋਲੇ ਸਰਕਾਰਾਂ ਤੁਹਾਡੀਆਂ ਰਹੀਆਂ ਨੇ, ਤੁਸੀਂ ਨਾ ਰਹਿੰਦੀਆਂ ਸਰਕਾਰਾਂ 'ਚ ਕੰਮ ਕਰਿਆ। ਜਿਹੜੇ ਇੱਥੋਂ ਲੀਡਰ ਬੋਲ ਕੇ ਗਏ ਨੇਗੇ, ਇੱਕ ਲੀਡਰ ਨੇ ਇੱਥੋਂ ਗੱਲ ਬੋਲੀ ਆ ਕਿ ਪ੍ਰਵਾਸ ਸਭ ਤੋਂ ਵੱਡੀ ਸਮੱਸਿਆ ਹੈ। ਪ੍ਰਵਾਸ ਲਈ ਲੜਨ ਵਾਲਾ ਆ ਭਾਨਾ ਸਿੰਘ ਸਿੱਧੂ ਖੜਾ, ਜਿਹਦੇ ਤੇ ਇਸੇ ਆਮ ਆਦਮੀ ਪਾਰਟੀ ਨੇ ਇੱਕ ਦਿਨ ਦੇ ਵਿੱਚ 9 ਪਰਚੇ ਪਾਏ। ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ 9 ਪਰਚੇ ਇੱਕ ਦਿਨ ਦੇ ਵਿੱਚ ਪਾਏ? ਤੁਸੀਂ ਆਪੋ ਆਪਣੇ ਡਰਾਮੇ ਕਰਦੇ ਹੋ, ਇੱਥੇ ਵਿਖਾਵੇ ਕਰਦੇ ਹੋ। ਲੜਨਾ ਪੰਜਾਬ ਲਈ ਲੜੋ, ਤੁਹਾਡੇ ਕੋਲੇ ਪਾਵਰਾਂ ਨਹੀਂਆਂ। ਇਸ ਕਰਕੇ ਡਰਾਮੇ ਕਰਨੇ ਬੰਦ ਕਰੋ, ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੀ ਨੌਜਵਾਨੀ ਨਾਲ ਸ਼ੋਸ਼ਣ ਕਰਨਾ ਬੰਦ ਕਰੋ। ਇਸ ਕਰਕੇ ਤਕੜੇ ਹੋ ਕੇ ਔਰ ਸਾਰੇ ਥਾਵਾਂ ਦੇ ਉੱਪਰ ਸਾਡੇ ਜਥੇ ਘੇਰੇ ਹੋਏ ਨੇ, ਹਜ਼ਾਰਾਂ ਨੌਜਵਾਨ ਚੰਡੀਗੜ੍ਹ ਦੇ ਵਿੱਚ ਘੇਰਿਆ ਹੋਇਆ, ਹਜ਼ਾਰਾਂ ਨੌਜਵਾਨ ਨਾਕਿਆਂ ਉੱਪਰ ਘੇਰਿਆ ਹੋਇਆ, ਮੂੰਹ ਤੋੜਵਾਂ ਜਵਾਬ ਦੇਵਾਂਗੇ।
ਮੇਰੇ ਖਿਆਲ ਇਹ ਅਹੁਦੇਦਾਰ ਨੇ, ਇਹਨਾਂ ਨੂੰ ਮੈਂ ਜਦ ਸੁਣਿਆ, ਇੱਕ ਦਿਨ ਇੱਕ ਲੜਕੀ ਬੋਲ ਰਹੀ ਸੀ, ਮੈਨੂੰ ਲੱਗਿਆ ਵੀ ਹੁਣ ਪੰਜਾਬ ਸੁਰੱਖਿਅਤ ਹੱਥਾਂ ਦੇ ਵਿੱਚ ਹੈ। ਪੰਜਾਬ ਦੇ ਵਿੱਚ ਯੂਥ ਜਿਹੜੀ ਹੈ ਉਹ ਸਿਆਣੀ ਬਣ ਕੇ ਅੱਗੇ ਆ ਰਹੀ ਹੈ, ਹੁਣ ਉਹ ਭੀੜ ਤੰਤਰ ਨਹੀਂ ਬਣ ਰਹੀ, ਤੇ ਮੈਂ ਬੜਾ ਹੀ ਮੈਨੂੰ ਚੰਗਾ ਲੱਗਿਆ। ਦੂਜੀ ਗੱਲ ਮੈਂ ਇਹ ਕਹਿਣੀ ਚਾਹਣਾ ਵੀ ਡਰਨ ਦੀ ਲੋੜ ਨਹੀਂ। ਆ ਗੇਟ ਵੀ ਆਪਾਂ ਤੋੜਿਆ। ਮੋਦੀ ਤੇ ਅਮਿਤ ਸ਼ਾਹ ਨੂੰ ਦੋ ਵਾਰੀ ਆਪਦੀ ਨੋਟੀਫਿਕੇਸ਼ਨਾਂ ਵਾਪਸ ਲੈਣੀਆਂ ਪਈਆਂ ਨੇ। ਸਿਰਫ ਪੂਰੇ 11 ਸਾਲ 'ਚ ਇੱਕ ਵੀ ਨੋਟੀਫਿਕੇਸ਼ਨ ਵਾਪਸ ਨਹੀਂ ਲਈ, ਨਾ ਹਾਈ ਕੋਰਟਾਂ ਦੇ ਕਹੇ ਤੋਂ, ਨਾ ਸੁਪਰੀਮ ਕੋਰਟਾਂ ਦੇ ਕਹੇ ਤੋਂ, ਨਾ ਸਿਆਸੀ ਪਾਰਟੀਆਂ ਦੀਆਂ ਐਜੀਟੇਸ਼ਨਾਂ ਤੋਂ। ਪੰਜਾਬ ਦੇ ਵਿਰੁੱਧ ਦੋ ਨੋਟੀਫਿਕੇਸ਼ਨਾਂ ਸੀ, ਇੱਕ ਕਿਸਾਨਾਂ ਨੇ 380 ਦਿਨਾਂ 'ਚ ਬੂਥ ਲਵਾ ਕੇ ਵਾਪਸ ਕਰਾਈ ਤੇ ਦੂਜੀ ਹੁਣ ਯੂਨੀਵਰਸਿਟੀ ਦੇ ਤੁਸੀਂ ਨੌਜਵਾਨਾਂ ਨੇ ਵਾਪਸ ਕਰਾਈ ਹੈ। ਪੂਰੇ ਮੁਲਕ 'ਚ ਤੁਹਾਡੀ ਝੰਡੀ ਹੈ।
ਬਸ ਮੈਂ ਇੱਕੋ ਗੱਲ ਕਹਾਂਗਾ, ਆ ਮੇਰੇ ਕੋਲ ਕੈਲੰਡਰ ਹੈ, ਇਹਨਾਂ ਨੇ ਤੁਹਾਨੂੰ ਧੋਖਾ ਦਿੱਤਾ ਹੈ। ਉਹ ਧੋਖਾ ਕੀ ਦਿੱਤਾ ਹੈ? ਤੁਸੀਂ ਸਿਆਣਪ ਕਰੀ ਸੀ ਕਿ ਜਿੰਨਾ ਚਿਰ ਸੈਨੇਟ ਦੀ ਚੋਣ ਦਾ ਐਲਾਨ ਨਹੀਂ ਹੁੰਦਾ, ਓਨਾ ਚਿਰ ਅਸੀਂ ਆਪਦਾ ਅੰਦੋਲਨ ਵਾਪਸ ਨਹੀਂ ਲਵਾਂਗੇ। ਮੈਂ ਇਸ ਯੂਨੀਵਰਸਿਟੀ ਦਾ ਮੈਡੀਕਲ ਫੈਕਲਟੀ ਦਾ ਡੀਨ ਰਿਹਾ, ਮੈਡੀਕਲ ਫੈਕਲਟੀ ਦਾ ਮੈਂਬਰ ਰਿਹਾ, ਮੈਂ ਇਹਦੀ ਸੈਨੇਟ ਦਾ, ਗ੍ਰੈਜੂਏਟ ਕੌਂਸਲ ਦਾ ਵੋਟਰ ਹਾਂ। ਮੈਂ 10ਵੀਂ ਇਸ ਯੂਨੀਵਰਸਿਟੀ ਚੋਂ ਪਾਸ ਕਰੀ ਹੋਈ ਹੈ, ਉਦੋਂ 10ਵੀਂ ਵੀ ਇੱਥੇ ਹੁੰਦੀ ਸੀ। ਮੈਂ ਇਹਦੇ board of study the, post graduate the, under graduate the we member ਹਾਂ। ਮੈਂ ਦੇਖਦਾ ਇਹ ਕੈਲੰਡਰ ਕਿਤੇ ਇਹ ਨਹੀਂ ਕਹਿੰਦਾ ਕਿ ਸੈਕਸ਼ਨ 13 ਦੇ ਤਹਿਤ ਜਿਹੜੀ ਚੋਣ ਹੋਣੀ ਆ 91 ਮੈਂਬਰਾਂ ਦੀ, ਉਹਦੀ ਕੋਈ ਮਨਜ਼ੂਰੀ ਉਪ ਰਾਸ਼ਟਰਪਤੀ ਜਾਂ ਚਾਂਸਲਰ ਤੋਂ ਲੈਣੀ ਹੈ। ਇਹ ਝੂਠ ਹੈ, ਇਹ ਵਾਈਸ ਚਾਂਸਲਰ ਨੇ ਗੁੰਮਰਾਹ ਕਰਿਆ, ਇਹ ਗਲਤ ਹੈ। ਆਹ ਕੈਲੰਡਰ ਹੈ, ਵਾਈਸ ਚਾਂਸਲਰ ਸਾਬਤ ਕਰਕੇ ਦਿਖਾਵੇ ਕਿ ਜਿਹੜੀ ਉਹਨੇ ਚਿੱਠੀ ਲਿਖੀ ਹੈ ਉਹ ਕਾਨੂੰਨ ਦੇ ਮੁਤਾਬਕ ਹੈ। ਸੋ ਮੈਂ ਇੰਨਾ ਹੀ ਕਹਿਣਾ ਸੀ, ਮੇਰੀ ਇੰਨੀ ਬੇਨਤੀ ਹੈ, ਡਟ ਕੇ ਲੱਗੇ ਰਹੋ। ਜਿੱਥੇ ਅਸੀਂ ਇੱਥੇ ਗੱਲ ਹੋਈ ਹੈ, ਆਹ ਜਿਹੜੀ ਹੁਣ ਦੀ ਸਰਕਾਰ ਨੇ ਸਾਡਾ BBMB ਖੁਆਤਾ, ਚੰਡੀਗੜ੍ਹ ਚੀਫ ਸੈਕਟਰੀ ਲਵਾਤਾ, ਸਾਡੇ ਪਾਣੀਆਂ ਦੇ ਉੱਤੇ ਕਬਜ਼ਾ ਕਰਾਤਾ ਤੇ ਸਾਡੀ ਯੂਨੀਵਰਸਿਟੀ ਖੋਹ ਰਹੇ ਨੇ। ਆਪਾਂ ਲੜਾਂਗੇ, ਲੜਾਂਗੇ। ਤੇ ਮੈਂ ਤਾਂ ਇੱਕੋ ਗੱਲ ਕਹਾਂ, ਗਰੀਬ ਦੇ ਵਿਹੜੇ ਦੇ ਵਿੱਚ ਮਘਦਾ ਰਹੀਂ ਵੇ ਤੂੰ।
ਜਦੋਂ ਅਸੀਂ ਆਪੋ ਆਪਣੇ ਫਾਇਦਿਆਂ ਨੂੰ ਛੱਡ ਕੇ ਸਾਂਝੀ ਸਾਂਝੀ ਲੜਾਈ ਲੜਦੇ ਹਾਂ। ਤੇ ਜਦੋਂ ਸੈਨੇਟ ਤੇ ਹਮਲਾ ਹੋਇਆ ਤਾਂ ਸਾਰੀਆਂ ਵਿਦਿਆਰਥੀ ਜਥੇਬੰਦੀਆਂ ਨੇ ਇਕੱਤਰ ਹੋ ਕੇ ਇਹ ਧਰਨਾ ਦਿੱਤਾ, ਜਿਹਦੇ ਪਿੱਛੇ ਕੇਂਦਰ ਸਰਕਾਰ ਬੀਜੇਪੀ ਨੂੰ ਝੁਕਣਾ ਪਿਆ। ਮੁਬਾਰਕਬਾਦ ਦੇ ਪਾਤਰ ਹੋ ਤੁਸੀਂ ਸਾਰੇ ਵਿਦਿਆਰਥੀ ਸਾਥੀਓ। ਪਰ ਇਹਦੇ ਨਾਲ ਨਾਲ ਮੈਂ ਕਹਿਣਾ ਚਾਹਣਾ ਕਿ ਜਿੱਥੇ ਵਿੱਦਿਆ ਤੇ ਹਮਲਾ ਹੋ ਰਿਹਾ, ਕਿਉਂਕਿ ਇੱਥੋਂ ਹੀ ਸਾਡੀ ਨੌਜਵਾਨੀ ਦਾ ਭਵਿੱਖ ਤੈਅ ਹੋਣਾ, ਜਿੱਥੇ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਤੇ ਹਮਲਾ ਹੋ ਰਿਹਾ, ਉੱਥੇ ਸਾਡੇ ਪੰਜਾਬ ਦੇ ਵਿੱਚ ਵਿਦਿਆਰਥੀ ਚੋਣਾਂ ਤੇ ਪੱਕੇ ਤੌਰ ਤੇ ਪਾਬੰਦੀ ਲਾਈ ਗਈ ਆ, ਜਿਹੜੀ ਲੜਾਈ ਆਪਾਂ ਨੂੰ ਲੜ ਕੇ ਲਾਗੂ ਕਰਵਾਉਣ ਦੀ ਜ਼ਰੂਰਤ ਆ। ਜੇ ਵਿਦਿਆਰਥੀ, ਕਿਉਂਕਿ ਮੈਂ ਖੁਸ਼ਬਾਜ਼ ਜਟਾਣਾ, ਦਿਆਲ ਪ੍ਰਤਾਪ ਰੰਧਾਵਾ ਜਾਂ ਜਿੰਨੇ ਵੀ ਇੱਥੇ ਵਿਦਿਆਰਥੀ ਖੜੇ ਨੇ, ਸਾਨੂੰ ਮੌਕਾ ਮਿਲ ਗਿਆ ਇਸ ਯੂਨੀਵਰਸਿਟੀ 'ਚ ਪੜ੍ਹਨ ਦਾ, ਤਾਂ ਅਸੀਂ ਰਾਜਨੀਤੀ ਦੇ ਵਿੱਚ ਆ ਸਕੇ। ਕਿੰਨੇ ਹੀ ਗੋਲਡੀ ਜਟਾਣੇ ਵੱਖੋ ਵੱਖ ਯੂਨੀਵਰਸਿਟੀਆਂ 'ਚ ਪੜ੍ਹਦੇ ਹੋਣਗੇ, ਸਾਡੇ ਨਾਲੋਂ ਵੱਧ ਕਾਬਿਲ ਹੁੰਦੇ ਹੋਣਗੇ, ਪਰ ਉਹਨਾਂ ਨੂੰ ਰਸਤਾ ਨਹੀਂ ਮਿਲ ਸਕਦਾ, ਕਿਉਂਕਿ ਇੱਥੇ ਜਦੋਂ ਇਕੱਠੇ ਹੋਏ ਤਾਂ ਆਪਾਂ ਇਹਨਾਂ ਦਾ ਮੂੰਹ ਤੋੜ ਸਕਿਆ। ਇਹ ਧਰਨਾ ਲਾ ਕੇ। ਪਟਿਆਲਾ ਯੂਨੀਵਰਸਿਟੀ ਦੇ ਕੀ ਹਾਲਾਤ ਨੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਕੀ ਹਾਲਾਤ ਨੇ, ਉੱਥੇ ਇਸੇ ਕਰਕੇ ਆਪਾਂ ਤਾਕਤਵਰ ਨਹੀਂ ਹੈਗੇ ਕਿਉਂਕਿ ਉੱਥੇ ਵਿਦਿਆਰਥੀ ਜਥੇਬੰਦੀਆਂ ਚੁਣ ਕੇ ਨਹੀਂ ਆਉਂਦੀਆਂ। ਤੀਸਰੀ ਗੱਲ, ਕੱਲਾ ਇੱਥੇ ਹਮਲਾ ਨਹੀਂ ਹੋ ਰਿਹਾ, ਭਲੀ ਭਾਂਤੀ ਸਮਝ ਕੇ ਪੰਜਾਬ ਦੇ ਵਿੱਚ 8ਵੀਂ ਤੱਕ ਵਿਦਿਆਰਥੀਆਂ ਨੂੰ ਫੇਲ ਨਹੀਂ ਕਰਿਆ ਜਾ ਰਿਹਾ, ਜਿਹੜੀ ਬੇਹੱਦ ਨਿੰਦਣਯੋਗ ਗੱਲ ਆ। ਜਦੋਂ ਆਪਣਾ ਵਿਦਿਆਰਥੀ 8ਵੀਂ ਤੱਕ ਫੇਲ ਹੀ ਨਹੀਂ ਹੋਊਗਾ, ਉਹ ਕਿਵੇਂ ਆਪਣਾ ਸੁਨਹਿਰੀ ਕਰੀਅਰ ਬਣਾ ਸਕਦਾ? ਤੇ ਜਿੰਨੀਆਂ ਇੱਥੇ ਜਥੇਬੰਦੀਆਂ ਬੈਠੀਆਂ ਨੇ, ਚਾਹੇ ਉਹ ਕਿਸਾਨ ਜਥੇਬੰਦੀਆਂ ਨੇ, ਚਾਹੇ ਉਹ ਪੋਲੀਟੀਕਲ ਅਲੱਗ-ਅਲੱਗ ਪਾਰਟੀਆਂ ਇੱਥੇ ਨੇ, ਚਾਹੇ ਹੋਰ ਕੋਈ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਸਾਨੂੰ ਸਾਰਿਆਂ ਨੂੰ ਇਹ ਵਿਦਿਆਰਥੀਆਂ ਤੋਂ ਸਿੱਖਿਆ ਲੈ ਕੇ ਪ੍ਰੇਰਿਤ ਹੋਣਾ ਚਾਹੀਦਾ ਤੇ ਕੁਝ ਅਜਿਹੇ ਜੋ ਮੇਨ ਮੁੱਦੇ ਨੇ ਪੰਜਾਬ ਦੇ, ਜੋ ਕੱਲੇ ਕੱਲੇ ਨਹੀਂ ਆਪਾਂ ਲੜ ਸਕਦੇ, ਉਹਨਾਂ ਤੇ ਆਪਾਂ ਨੂੰ ਸਿਰ ਜੋੜਨਾ ਪੈਣਾ। ਤੇ ਜਦੋਂ ਆਪਣਾ ਸਿਰ ਜੁੜ ਗਿਆ ਤੇ ਬਾਹਾਂ ਨਾਲ ਬਾਹਾਂ ਖੜੀਆਂ ਹੋ ਗਈਆਂ ਤੇ ਕੇਂਦਰ ਸਰਕਾਰ ਨੂੰ ਝੁਕਣਾ ਹੀ ਪੈਣਾ, ਚਾਹੇ ਉਹ ਕੋਈ ਵੀ ਪੰਜਾਬ।